ਦੂਸਰਾ ਕੁਰਿੰਥੀਆਂ 11 ਦੀ 3 ਚ ਲਿਖਿਆ, ਪੜੋ ਪੜੋ ਪੜੋ।
ਪਰ ਮੈਂ ਡਰਦਾ ਹਾਂ ਕਿ ਕਿਤੇ ਇਉਂ ਨਾ ਹੋਵੇ
ਹਾਂ, ਮੈਂ ਡਰਦਾ ਕਿਤੇ ਇਉਂ ਨਾ ਹੋਵੇ
ਕਿ ਜਿਵੇਂ ਸੱਪ ਨੇ ਆਪਣੀ ਖੱਚਰ ਵਿਦਿਆ ਨਾਲ,
ਜਿਵੇਂ ਸੱਪ ਨੇ ਕਿਹੜੀ ਵਿੱਦਿਆ, ਕਿਹੜੀ ਸਿੱਖਿਆ?
ਖੱਚਰ ਵਿਦਿਆ ਨਾਲ
ਖੱਚਰ ਵਿੱਦਿਆ। ਉਹਦੇ ਕੋਲ ਉਹ ਸਿੱਖਿਆ ਵਾ ਚਲਾਕੀ ਵਾਲੀ, ਖਚਰਾ ਵਾ ਉਹ ਬੜਾ। ਮਸੀਹ ਵਿੱਚ ਭੋਲੇ ਬਣੋ, ਸ਼ਰੀਫ ਬਣੋ, ਚੰਗੇ ਬਣੋ, ਖੱਚਰ ਵਿੱਦਿਆ ਨਾ ਰੱਖੋ ਆਪਣੇ 'ਚ। ਮਸੀਹ ਨੂੰ ਖਚਰੇ ਲੋਕਾਂ ਦੀ ਲੋੜ ਨਹੀਂ ਆ ਜਿਹੜੇ ਖੱਚਰ ਵਿੱਦਿਆ ਲਿਆਉਂਦੇ ਆ ਤੇ ਖੁਦਾ ਨੂੰ ਠੱਠਿਆਂ ਵਿੱਚ ਉਡਾਉਂਦੇ ਆ, ਰੱਬ ਦੇ ਕੰਮਾਂ ਨੂੰ ਮਖੌਲ ਕਰਦੇ ਆ, ਰੱਬ ਦਾ ਡਰਾਮਾ ਬਣਾਉਂਦੇ ਆ, ਰੱਬ ਦੇ ਵਚਨ ਦੀ ਬੇਇੱਜ਼ਤੀ ਕਰਦੇ ਆ। ਜਿਵੇਂ ਸੱਪ ਨੇ ਆਪਣੀ ਖੱਚਰ ਵਿੱਦਿਆ ਨਾਲ ਹਵਾ ਨੂੰ ਭਰਮਾਇਆ,
ਹਵਾ ਨੂੰ ਭਰਮਾਇਆ, ਤੇ ਤੁਹਾਡੇ ਮਨ ਵੀ ਉਸ ਦੀ ਸਾਦਗੀ ਅਤੇ ਪਵਿੱਤਰਤਾਈ ਤੋਂ ਜੋ ਮਸੀਹ ਦੀ ਵੱਲ ਹੈ ਵਿਗੜ ਜਾਣ।
ਕਿਤੇ ਤੁਹਾਡੇ ਮਨ ਵੀ ਉਸ ਸਾਦਗੀ ਤੋਂ ਤੇ ਪਵਿੱਤਰਤਾਈ ਤੋਂ ਜੋ ਮਸੀਹ ਦੀ ਵੱਲ ਹੈ ਵਿਗੜ ਨਾ ਜਾਣ। ਤੁਹਾਡੇ ਮਨ ਵੀ ਕਿਤੇ ਵਿਗੜ ਨਾ ਜਾਣ ਜਿਹੜੇ ਪਰਮੇਸ਼ਰ ਵੱਲ ਸਾਦਗੀ ਤੇ ਪਵਿੱਤਰਤਾਈ ਆ। ਤੁਸੀਂ ਸਾਦਗੀ 'ਚ ਚੱਲੋ, ਪਵਿੱਤਰਤਾਈ 'ਚ ਚੱਲੋ, ਤੁਹਾਡੇ ਮਨ ਪਰਮੇਸ਼ਰ ਦੇ ਨਾਲ ਜੁੜੇ ਰਹਿਣ। ਗਲਤ ਰੀਤੀ ਦੇ ਨਾਲ ਆਪਣਾ ਮਨ ਯਹੋਵਾ ਨਾਲ ਜੋੜੋ। ਕੱਲ ਰਾਤੀ ਇੱਕ ਗੀਤ ਸੁਣਾਉਂਦੇ ਸੀ, ਕਿਹੜਾ ਸੀ? ਜੇ ਤੂੰ ਮਨ ਲਾਵੇਂਗਾ ਹਾਲਾਤਾਂ ਤੇ ਕਮਜ਼ੋਰ ਹੋ ਜਾਵੇਂਗਾ। ਜੇ ਤੂੰ ਮਨ ਕਿੱਦਾਂ ਲਾਵੇਂਗਾ ਯਹੋਵਾ ਤੇ, ਫਿਰ ਨਵਾਂ ਬਲ ਪਾਵੇਂਗਾ। ਮੈਨੂੰ ਬੋਲਣਾ ਨਹੀਂ ਆਂਡਿਆ, ਕੱਲ ਰਾਤ ਸੁਣਿਆ ਸੀ। ਮਤਲਬ ਹਾਲਾਤਾਂ ਨੂੰ ਵੇਖੇਗਾ ਤੇ ਸ਼ਾਇਦ ਡੋਲ ਜਾਏਗਾ, ਯਹੋਵਾ ਵੱਲ ਆਪਣਾ ਮਨ ਲਾਏਗਾ ਤੇ ਸਭ ਕੁਝ ਠੀਕ ਹੋ ਜੂ। ਕਹਿੰਦਾ ਤੁਹਾਡੇ ਮਨ ਕਿਤੇ ਵਿਗੜ ਨਾ ਜਾਣ ਸਾਦਗੀ ਤੋਂ। ਤੇ ਅੱਜ ਮਨ ਵਿਗੜੇ ਆ, ਅੱਜ ਸਾਦਗੀ ਪਵਿੱਤਰਤਾ ਹੀ ਖਤਮ ਹੋ ਗਈ ਆ। ਜਿਨ੍ਹਾਂ ਦੇ ਕੋਲ ਘਰ ਦੇ ਵਿੱਚ ਚੰਗੀ ਤਰ੍ਹਾਂ ਕਿਚਨ ਪ੍ਰੋਪਰ ਨਹੀਂ ਅਜੇ ਤੱਕ ਬਣੀ, ਉਹਨਾਂ ਕੋਲ ਵੀ ਐਪਲ ਦੇ ਫੋਨ ਆ, ਉਹਨਾਂ ਦੇ ਕੋਲ ਵੀ ਐਪਲ ਦੇ ਫੋਨ ਆ। ਤੇ ਕਿਚਨ 'ਚ ਮਸਾਲਾ ਕੁੱਟਣ ਲਈ ਇੱਕ ਛੋਟੀ ਜਿਹੀ ਕੁੰਡੀ ਨਹੀਂ ਹੋਈ। ਕੀ ਕਰਨਾ ਐਪਲ ਦੇ ਫੋਨਾਂ ਨੂੰ, ਸਮਝਾਓ ਮੈਨੂੰ। ਬੁੱਧ ਤੇ ਵਿਗੜੀ ਆ, ਇੰਨੇ ਫੈਸ਼ਨ ਨੂੰ ਕੀ ਕਰਾਂਗੇ?
ਸਾਰਾ ਸਿਸਟਮ ਸ਼ੈਤਾਨ ਨੇ ਖਰਾਬ ਕਰਤਾ। ਕਹਿੰਦਾ ਜਿਵੇਂ ਹੱਵਾ ਭਰਮਾਈ ਗਈ, ਤਿਵੇਂ ਕਿਤੇ ਤੁਸੀਂ ਵੀ ਨਾ ਭਰਮਾਏ ਜਾਓ, ਮੈਂ ਡਰਦਾ। ਤੇ ਉਹ ਗਲਤ ਸਿੱਖਿਆ ਤੁਹਾਡੇ ਕੋਲ ਲੈ ਕੇ ਆਏਗਾ ਤੇ ਤੁਹਾਨੂੰ ਭਰਮਾ ਲਏਗਾ ਤੇ ਤੁਸੀਂ ਉਸ ਸਿੱਖਿਆ 'ਚ ਫਸ ਜਾਓਗੇ ਤੇ ਸ਼ੈਤਾਨ ਦੀ ਸਿੱਖਿਆ ਦੇ ਮਗਰ ਲੱਗ ਤੁਰੋਗੇ। ਅੱਛਾ, ਪਰਮੇਸ਼ਵਰ ਨੇ ਧਰਤੀ ਬਣਾਈ, ਆਕਾਸ਼ ਬਣਾਇਆ, ਸੂਰਜ, ਚੰਦਰਮਾ, ਤਾਰੇ ਬਣਾਏ, ਸਮੁੰਦਰ ਬਣਾਇਆ, ਸਾਰਾ ਕੁਝ ਬਣਾ ਕੇ ਉਹਨੇ ਕੀ ਕਿਹਾ? ਚੰਗਾ ਹੈ। ਕੀ ਕਿਹਾ? ਕਿਹੜੇ ਦਿਨ ਨੂੰ ਕਿਹਾ ਚੰਗਾ ਨਹੀਂ ਹੈ? ਕਿਹੜੀ ਚੀਜ਼ ਬਣਾਈ ਤੇ ਉਹਨੇ ਕਿਹਾ ਚੰਗਾ ਨਹੀਂ ਹੈ? ਠੀਕ ਹੈ, ਆਦਮ ਦਾ ਇਕੱਲਾ ਰਹਿਣਾ ਚੰਗਾ ਨਹੀਂ ਹੈ। ਇਹਨਾਂ ਵਿੱਚ ਵੀ ਇੱਕ ਚੀਜ਼ ਸੀ ਜਿਹਦੇ ਵਿੱਚ ਉਹਨੇ ਪਸੰਦ ਹੀ ਨਹੀਂ ਕੀਤਾ। ਦੂਸਰੇ ਦਿਨ ਕੀ ਬਣਾਇਆ? ਦੂਜੇ ਦਿਨ ਕੀ ਬਣਾਇਆ? ਕੀ ਬਣਾਇਆ ਦੂਜੇ ਦਿਨ? ਉਤਪਤੀ 1 ਪਾਠ 'ਚ ਹੈ, ਇੱਕ ਪਾਠ 6 ਤੋਂ ਪੜੋ ਤਾਂ ਭਲਾ।
ਫਿਰ ਪਰਮੇਸ਼ਰ ਨੇ ਆਖਿਆ ਕਿ ਪਾਣੀ ਦੇ ਵਿਚਕਾਰ ਅੰਬਰ ਹੋਵੇ ਅਤੇ ਉਹ ਪਾਣੀਆਂ ਨੂੰ ਪਾਣੀਆਂ ਤੋਂ ਵੱਖਰਿਆ ਕਰੇ।
ਅੰਬਰ, ਆਕਾਸ਼, ਹਾਂ।
ਸੋ ਪਰਮੇਸ਼ਰ ਨੇ ਅੰਬਰ ਨੂੰ ਬਣਾਇਆ ਅਤੇ ਅੰਬਰ ਦੇ ਹੇਠਲੇ ਪਾਣੀਆਂ ਨੂੰ ਅੰਬਰ ਦੇ ਉੱਪਰਲੇ ਪਾਣੀ ਤੋਂ ਵੱਖਰਾ ਕੀਤਾ ਅਤੇ ਇਉਂ ਹੀ ਹੋ ਗਿਆ। ਤਾਂ ਪਰਮੇਸ਼ਰ ਨੇ ਅੰਬਰ ਨੂੰ ਆਕਾਸ਼ ਆਖਿਆ। ਸੋ ਸੰਝ ਤੇ ਸਵੇਰ ਦਾ ਦੂਜਾ ਦਿਨ ਹੋਇਆ।
ਬਸ ਬਸ। ਆਕਾਸ਼ ਨੂੰ ਜਦੋਂ ਬਣਾਇਆ ਉਹਨੇ ਤੇ ਉਸਨੇ ਇਹਦੇ ਲਈ ਕੋਈ ਸ਼ਬਦ ਨਹੀਂ ਵਰਤਿਆ ਕਿ ਚੰਗਾ ਵਾ, ਪਰ ਬਾਕੀ ਸਾਰਿਆਂ ਨੂੰ ਤੁਸੀਂ ਪੜ੍ਹ ਲਓ, ਸਾਰੀ ਚੀਜ਼ਾਂ ਨੂੰ ਉਹਨੇ ਕਿਹਾ ਚੰਗਾ ਵਾ, ਪਰ ਆਹ ਜਿਹੜੀ ਦੂਸਰੀ ਗੱਲ ਆਕਾਸ਼ ਬਣਾਈ, ਇਹਦੇ ਲਈ ਉਹਨੇ ਸ਼ਬਦ ਨਹੀਂ ਵਰਤੇ ਕਿ ਇਹ ਚੰਗਾ ਵਾ। ਕਿਉਂ? ਜਦੋਂ ਤੁਸੀਂ ਇਫਸੀਆਂ 6 ਦੀ 12 ਪੜ੍ਹਦੇ ਹੋ ਨਾ, ਉੱਥੇ ਲਿਖਿਆ ਜਿਹੜੀਆਂ ਅੰਧਕੋਰ ਦੀਆਂ ਸ਼ਕਤੀਆਂ ਵਾ ਆਕਾਸ਼ ਮੰਡਲ 'ਚ ਰਹਿੰਦੀਆਂ ਵਾ। ਜਿਹੜੇ ਸ਼ੈਤਾਨ ਦੀ ਸ਼ਕਤੀਆਂ ਵਾ ਉਹ ਕਿੱਥੇ ਰਹਿੰਦੀਆਂ ਵਾ? ਆਕਾਸ਼ ਮੰਡਲ 'ਚ। 6 ਦੀ 12 ਇਫਸੀਆਂ 'ਚ ਲਿਖਿਆ ਵਾ, ਉੱਥੇ ਰਹਿੰਦੀਆਂ ਨੇ ਉਹ ਸ਼ੈਤਾਨੀ ਸ਼ਕਤੀਆਂ ਆਕਾਸ਼ ਮੰਡਲ 'ਚ। ਉੱਥੋਂ ਕਮਾਂਡ ਕਰਦਾ ਅਬਲੀਸ। ਫਿਰ ਉਹਦੇ ਜਿਹੜੇ ਵੱਡੇ ਵੱਡੇ ਮੇਨ ਉਹਨੇ ਹੈੱਡ ਬਣਾਏ ਨੇ, ਉਹ ਸਮੁੰਦਰ ਦੇ ਵਿੱਚ ਆਣ ਕੇ ਟਿਕੇ ਨੇ ਸਮੁੰਦਰ ਦੇ ਵਿੱਚ। ਇਹ ਗਹਿਰੀ ਸਟੱਡੀ ਹੈ। ਜਦੋਂ ਤੁਸੀਂ ਹਿਜਕੀਅਲ ਪੜ੍ਹਦੇ ਹੋ ਤੇ ਤੁਹਾਨੂੰ ਹਿਜਕੀਅਲ 28 ਦੇ ਵਿੱਚ ਵੀ ਮਿਲਦਾ ਵਾ, ਹਿਜਕੀਅਲ 28 ਦੀ 2 'ਚ ਮਿਲਦਾ ਵਾ ਤੇ ਯਸ਼ਾਇਆ 27 ਦੇ 1 'ਚ ਮਿਲਦਾ, ਜਿੱਥੇ ਲਿਖਿਆ ਕਿ ਸ਼ੈਤਾਨ ਜਿਹੜਾ ਵਾ ਉਹ ਪਾਣੀ ਦੇ ਵਿੱਚ ਬੈਠਾ ਵਾ। ਅਬਲੀਸ ਜਿਹੜਾ ਬਾਲਜਬੂਲ, ਫਿਰ ਪੁਰਾਣਾ ਸੱਪ ਜਿਹੜਾ ਅਜਗਰ ਆ, ਇਹ ਸ਼ੈਤਾਨ ਦੀਆਂ ਸਾਰੀਆਂ ਜਿਹੜੇ ਨੇ ਉਹਦੇ ਆਪ ਉੱਪਰੋਂ ਆਕਾਸ਼ ਮੰਡਲ 'ਚ ਬੈਠਾ, ਤਾਰਿਆਂ ਵਾਲੇ ਆਕਾਸ਼ ਦੇ ਵਿੱਚੋਂ ਬੈਠਾ, ਉੱਥੋਂ ਕਮਾਂਡ ਕਰਦਾ। ਥੱਲੇ ਉਹਨੇ ਸਮੁੰਦਰ ਦੇ ਵਿੱਚ ਇੱਕ ਅਪੋਲੋਨ ਜਿਹੜਾ ਨਰਕ ਦਾ ਰਾਜਾ ਵਾ, ਇੱਕ ਉਹ ਇੱਥੇ ਪੁਰਾਣਾ ਸੱਪ ਲਿਖਿਆ ਨਾ, ਦੋਵੇਂ ਪੜ੍ਹੇ ਨਾ ਤੁਸੀਂ ਦੋਵੇਂ ਆਇਤਾਂ 28 ਦੀ 2।
ਹੇ ਆਦਮੀ ਦੇ ਪੁੱਤਰ, ਤੂੰ ਸੂਰ ਦੇ ਪ੍ਰਧਾਨ ਨੂੰ ਆਖ ਕਿ ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਇਸ ਲਈ ਕਿ ਤੇਰਾ ਦਿਲ ਹੰਕਾਰੀ ਹੋਇਆ ਅਤੇ ਤੂੰ ਆਖਿਆ ਕਿ ਮੈਂ ਦੇਵ ਹਾਂ ਅਤੇ ਮੈਂ ਸਾਗਰਾਂ ਦੇ ਵਿਚਕਾਰ ਪਰਮੇਸ਼ਰ ਦੀ ਗੱਦੀ ਤੇ ਬੈਠਾ ਹਾਂ, ਅਤੇ ਤੂੰ ਆਪਣਾ ਮਨ ਪਰਮੇਸ਼ਰ ਦੇ ਮਨ ਵਰਗਾ ਬਣਾਉਂਦਾ ਹੈ।
ਹਾਂ, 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 ਹਿੰਦੀ 'ਚ ਬੜਾ ਸਾਫ਼ ਲਿਖਿਆ ਹੋਣਾ, ਚਲੋ ਹਿੰਦੀ 'ਚ ਜ਼ਿਆਦਾ।
ਭਾਵੇਂ ਤੂੰ ਦੇਵ ਨਹੀਂ ਸਗੋਂ ਆਦਮੀ ਹੈ।
ਹਾਂ, ਉਹ ਹੁਣ ਪੜ੍ਹੋ ਵਾਲੀ ਯਸ਼ਾਇਆ ਵਾਲੀ 27 ਦੀ, ਜਲਦੀ ਨਾਲ। ਇੱਕ
ਉਸ ਦਿਨ ਯਹੋਵਾ ਆਪਣੀ ਤਿੱਖੀ ਵੱਡੀ ਅਤੇ ਤਕੜੀ ਤਲਵਾਰ ਨਾਲ ਲਿਵਿਆਥਾਨ ਨੱਠਣ ਵਾਲੇ ਸੱਪ ਉੱਤੇ, ਅਰਥਾਤ ਲਿਵਿਆਥਾਨ ਕੁੰਡਲੀਦਾਰ ਸੱਪ ਉੱਤੇ ਸਜ਼ਾ ਲਿਆਵੇਗਾ ਅਤੇ ਉਸ ਸਰਾਲ ਨੂੰ ਜਿਹੜੀ ਸਮੁੰਦਰ ਦੇ ਵਿੱਚ ਹੈ ਕਤਲ ਕਰੇਗਾ।
ਹਾਂ, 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 ਦੇਖਿਆ, ਸਮੁੰਦਰ ਦੇ ਵਿੱਚੋਂ ਤਿੰਨ ਜਣੇ ਬੈਠੇ ਨੇ। ਮੇਨ ਜਿਹੜਾ ਲੂਸੀਫਰ ਉਹ ਆਕਾਸ਼ ਮੰਡਲ 'ਚ ਬੈਠਾ ਵਾ। ਸਮੁੰਦਰ ਤੇ ਵੀ ਕਬਜ਼ਾ ਕੀਤਾ ਉਹਨੇ, ਆਕਾਸ਼ ਮੰਡਲ 'ਚ ਵੀ ਕਬਜ਼ਾ ਕੀਤਾ। ਮਤਲਬ ਉਹ ਸਮੁੰਦਰ ਦੇ ਵਿੱਚੋਂ ਵੀ ਕੰਮ ਕਰੀ ਜਾਂਦਾ, ਪਰ ਉਹਦੀ ਤੁਹਾਨੂੰ ਸਟੱਡੀ ਮੈਂ ਗਹਿਰੀ 'ਚ ਦੇਵਾਂਗਾ ਕਿ ਇਹ ਸਮੁੰਦਰ ਦੇ ਕੌਣ ਆ। ਪਰ ਗੂਗਲ ਤੇ ਸਰਚ ਮਾਰ ਕੇ ਇਹਨਾਂ ਦੋਵਾਂ ਦੇ ਬਾਰੇ ਜਾਣ ਲੈਣਾ ਕਿ ਕੌਣ ਆ ਜਿਹੜੇ ਸਮੁੰਦਰ ਦੇ ਵਿੱਚ ਬੈਠੇ ਆ, ਕੁੰਡਲੀਦਾਰ ਸੱਪ ਵਾਲੇ ਕੌਣ ਆ। ਉਹ ਤੁਹਾਨੂੰ ਡਿਟੇਲ ਮਿਲ ਜੂਗੀ ਕੌਣ, ਉਹਦਾ ਨਾਮ ਹੀ ਆਜੂ ਸਾਹਮਣੇ, ਮੈਂ ਨਹੀਂ ਬੋਲਣਾ, ਪਰ ਉਹਦਾ ਨਾਮ ਹੀ ਸਾਹਮਣੇ ਆ ਜਾਊਗਾ ਕਲੀਅਰ ਕਿ ਕੌਣ ਆ ਜਿਹੜਾ ਅੱਜ ਉਹ ਬੈਠਾ ਸਮੁੰਦਰ ਦੇ ਵਿੱਚ। ਫਿਰ ਪ੍ਰਭੂ ਨੇ ਉਹਨੂੰ ਵਿੰਨਣਾ ਕਿੱਦਾਂ, ਨਾਸ਼ ਕਰਨਾ। ਹੁਣ ਸ਼ੈਤਾਨ ਜਿਹੜਾ ਵਾ ਪੂਰੀ ਆਪਣੀ ਪਲੈਨਿੰਗ ਦੇ ਨਾਲ, ਪੂਰੀ ਚਾਲ ਦੇ ਨਾਲ ਵਿਸ਼ਵਾਸੀਆਂ ਨੂੰ ਭਰਮਾਉਂਦਾ। ਉਹਨੂੰ ਦੂਜੇ ਤੇ ਉਹਦੇ ਹੀ ਆ, ਉਹਨਾਂ ਕੋਲ ਜਾਣ ਦੀ ਲੋੜ ਨਹੀਂ, ਦੂਜੇ ਤੇ ਉਹਦੇ ਹੀ ਆ। ਤੁਸੀਂ ਪਰਮੇਸ਼ਰ ਦੇ ਹੋ, ਤੁਹਾਨੂੰ ਆਪਣੀਆਂ ਚਾਲਾਂ 'ਚ ਲਿਆ ਕੇ ਉਹ ਫਸਾਉਣਾ ਚਾਹੁੰਦਾ, ਵਚਨਾਂ ਦੀ ਹੇਰਾਫੇਰੀ ਕਰਨਾ ਚਾਹੁੰਦਾ, ਵਚਨਾਂ ਦੀ ਫੇਰ ਬਦਲ ਕਰਕੇ ਤੇ ਤੁਹਾਨੂੰ ਗਲਤ ਰਾਹ ਤੇ ਟਰੈਕ ਤੋਂ ਭਟਕਾਉਣਾ ਚਾਹੁੰਦਾ, ਤਾਂ ਜੋ ਤੁਸੀਂ ਭਟਕ ਜਾਓ, ਤਾਂ ਜੋ ਤੁਸੀਂ ਗੁੰਮਰਾਹ ਹੋ ਜਾਓ।
ਤੇ ਯਿਸੂ ਮਸੀਹ ਸ਼ੈਤਾਨ ਤੋਂ ਜਿੱਤ ਗਿਆ, ਪਰ ਆਦਮ ਸ਼ੈਤਾਨ ਤੋਂ ਹਾਰ ਗਿਆ। ਤੇ ਤੀਸਰੀ ਵਾਰੀ ਤੁਹਾਡੀ ਆ। ਬੋਲੋ, ਤੁਸੀਂ ਜਿੱਤਣ ਵਾਲੇ ਹੋ ਕਿ ਹਾਰਨ ਵਾਲੇ ਹੋ? ਜਿੱਤਣ ਵਾਲੇ ਹੱਥ ਖੜੇ ਕਰੋ। ਹਾਲੇਲੂਇਆ। ਤੁਸੀਂ ਵੀ ਪਰਮੇਸ਼ਰ ਦੇ ਪੁੱਤਰ ਹੋ। ਤੁਹਾਨੂੰ ਵੀ ਸ਼ੈਤਾਨ ਆਣ ਕੇ ਕਹਿ ਸਕਦਾ, ਜੇ ਤੂੰ ਪਰਮੇਸ਼ਰ ਦਾ ਪੁੱਤਰ ਆ ਤੇ ਇੰਜ ਕਰਕੇ ਵਿਖਾ। ਕਦੀ ਸ਼ੈਤਾਨ ਦੀ ਗੱਲ ਨਹੀਂ ਮੰਨਣੀ। ਤੁਸੀਂ ਪਰਮੇਸ਼ਰ ਦੇ ਬੱਚੇ ਹੋ, ਪਰ ਸ਼ੈਤਾਨ ਦੀ ਗੱਲ ਕਦੀ ਵੀ ਨਹੀਂ ਮੰਨਣੀ। ਸ਼ੈਤਾਨ ਨੂੰ ਸ਼ਰਮਿੰਦਾ ਕਰਨਾ, ਇਹ ਕਹਿਣਾ, ਏ ਸ਼ੈਤਾਨ ਚਲਿਆ ਜਾ, ਮੈਂ ਤੈਨੂੰ ਕਹਿੰਦਾ ਯਿਸੂ ਮਸੀਹ ਦੇ ਨਾਮ ਵਿੱਚ ਚਲਿਆ ਜਾ। ਸ਼ੈਤਾਨ ਹਾਰ ਗਿਆ। ਉਹ ਤੁਹਾਡੇ ਤੇ ਇਹ ਅਟੈਕ ਕਰੇਗਾ। ਪਿਆਰਿਓ, ਬਹੁਤ ਗੱਲਾਂ ਨੇ ਤੁਹਾਡੇ ਜੀਵਨ 'ਚ ਚੱਲਣ ਵਾਲੀਆਂ ਕਿ ਮਸੀਹੀ ਜੀਵਨ, ਮਸੀਹੀ ਲੋਕਾਂ ਦਾ ਜੀਵਨ ਕਿਸ ਤਰ੍ਹਾਂ ਚੱਲਣਾ ਚਾਹੀਦਾ। ਬਾਈਬਲ ਦੇ ਅਨੁਸਾਰ ਆਪਣੇ ਆਪ ਨੂੰ ਚਲਾਓ, ਬਾਈਬਲ ਦੇ ਅਨੁਸਾਰ ਆਪਣੇ ਆਪ ਨੂੰ ਚਲਾਓ। ਬਾਈਬਲ 'ਚ ਕੀ ਲਿਖਿਆ, ਉਹਦੇ ਅਨੁਸਾਰ ਤੁਹਾਡਾ ਚੱਲਣਾ, ਉੱਠਣਾ, ਬੈਠਣਾ, ਤੁਰਨਾ, ਫਿਰਨਾ, ਘੁੰਮਣਾ ਸਭ ਵਧੀਆ ਮਸੀਹ ਦੇ ਅਨੁਸਾਰ ਹੋਵੇਗਾ ਨਾ, ਤੇ ਮੈਂ ਤੁਹਾਨੂੰ ਕਹਿੰਦਾ ਕਿ ਤੁਹਾਨੂੰ ਕਿਤੇ ਦੌੜਨ ਦੀ ਲੋੜ ਨਹੀਂ ਪਏਗੀ। ਬਸ ਘੁਟਨਿਆਂ ਤੇ ਬੈਠ ਕੇ ਦੁਆ ਕਰੋ ਤੇ ਕਹੋ, ਪ੍ਰਭੂ ਪਰਮੇਸ਼ਵਰ, ਮੈਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਪ੍ਰਭੂ ਤੁਹਾਡੀ ਉਹ ਜ਼ਰੂਰਤ ਪੂਰੀ ਕਰੇਗਾ। ਯਿਸੂ ਮਸੀਹ ਦੇ ਨਾਂ 'ਚ ਮੰਗੋਗੇ ਤੇ ਤੁਹਾਨੂੰ ਦਿੱਤਾ ਜਾਏਗਾ, ਮੰਗੋਗੇ ਤੇ ਮਿਲ ਜਾਏਗਾ। ਬਾਈਬਲ 'ਚ ਦੋ ਇਸਤਰੀਆਂ ਮਿਲਦੀਆਂ ਪੁਰਾਣੇ ਅਹਿਦਨਾਮੇ 'ਚ। ਇੱਕ ਇਸਤਰੀ ਨੂੰ ਰੱਬ ਦਾ ਦਾਸ ਕਹਿੰਦਾ, ਮੇਰੇ ਲਈ ਰੋਟੀ ਲਿਆ, ਪਾਣੀ ਲਿਆ, ਤੇ ਤੇਰੇ ਘਰ ਚੋਂ ਕਦੀ ਤੇਲ ਨਾ ਮੁੱਕੂ, ਕਦੀ ਆਟਾ ਨਾ ਮੁੱਕੂ, ਕਦੀ ਪਾਣੀ ਨਾ ਮੁੱਕੂ। ਤੇ ਇਦਾਂ ਹੀ ਹੋਇਆ, ਚਲਦੀ ਰਹੀ ਸਪਲਾਈ, ਚਲਦੀ ਰਹੀ। ਉਹਨੇ ਰੱਬ ਦੇ ਦਾਸ ਲਈ ਖੁਆਇਆ ਰੱਬ ਦੇ ਦਾਸ ਨੂੰ, ਤੇ ਉਹਨਾਂ ਦੇ ਘਰ ਚੋਂ ਸਪਲਾਈ ਨਹੀਂ ਮੁੱਕੀ। ਪਰ ਇੱਕ ਔਰਤ ਦੇ ਸਿਰ ਤੇ ਕਰਜ਼ਾ ਸੀ ਤੇ ਪ੍ਰਭੂ ਦੇ ਦਾਸ ਨੇ ਕਿਹਾ, ਬਰਤਨ ਲਿਆ, ਭਰ ਭਾਂਡੇ। ਭਰ ਗਏ ਭਾਂਡੇ, ਮੁੱਕ ਗਏ, ਹੁਣ ਹੋਰ ਲਾਇਆ, ਉਹ ਵੀ ਭਰ ਗਏ। ਸਪਲਾਈ ਬੰਦ ਹੋ ਗਈ। ਇੱਧਰ ਸਪਲਾਈ ਚੱਲਦੀ ਰਹੀ, ਲੇਕਿਨ ਉਹਦੀ ਸਪਲਾਈ ਬੰਦ ਹੋ ਗਈ। ਅਗਰ ਪ੍ਰਭੂ ਦੇ ਵਿੱਚ ਠੀਕ ਰੀਤੀ ਨਾਲ ਚੱਲੋਗੇ, ਕਦੀ ਸਪਲਾਈ ਬੰਦ ਨਹੀਂ ਹੋਏਗੀ, ਕਦੀ ਸਪਲਾਈ ਬੰਦ ਨਹੀਂ ਹੋਏਗੀ, ਚੱਲਦੀ ਰਹੇਗੀ ਸਪਲਾਈ। ਪਰਮੇਸ਼ਰ ਦਿੰਦਾ ਜਾਏਗਾ ਲਗਾਤਾਰ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਥੋੜ ਨਹੀਂ ਆਏਗੀ। ਪ੍ਰਭੂ ਯਿਸੂ ਮਸੀਹ ਦੇ ਵਚਨ ਕਹਿੰਦੇ ਆ, ਮਿਲਦਾ ਜਾਏਗਾ, ਮਿਲਦਾ ਜਾਏਗਾ, ਭਰਪੂਰੀ ਨਾਲ ਮਿਲਦਾ ਜਾਏਗਾ। ਰਸਤੇ ਖੁੱਲ੍ਹਦੇ ਜਾਣਗੇ, ਖੁੱਲ੍ਹਦੇ ਜਾਣਗੇ ਰਸਤੇ। ਤੰਗੀਆਂ ਤਕਲੀਫਾਂ ਨਹੀਂ, ਤੁਹਾਨੂੰ ਸਿਰ ਬਣਾਏਗਾ, ਪੂਛਲ ਨਹੀਂ ਬਣਾਏਗਾ। ਬੋਲੋ ਹਾਲੇਲੂਇਆ। ਲੱਖਾਂ ਦੀ ਭੀੜ ਨੂੰ ਮੂਸਾ ਖਵਾਉਂਦਾ ਰਿਹਾ, ਮੁੱਕਿਆ ਰਾਸ਼ਨ? ਖੁਦਾ ਦੀ ਸਪਲਾਈ ਉੱਤੋਂ ਚੱਲਦੀ ਰਹੀ। ਤਦ ਵੀ ਲੋਕ ਬਲੌਂ ਬਲੌਂ ਕਰਦੇ ਸੀ। ਮੰਨਾ ਤੇ ਸਵੇਰੇ ਸ਼ਾਮ ਮਿਲਦਾ ਸੀ, ਤਦ ਵੀ ਲੁਕਾ ਲੁਕਾ ਕੇ ਰੱਖਦੇ ਸੀ। ਅਜੇ ਵੀ ਕਈ ਲੋਕ ਹੈਗੇ ਆ, ਲੁਕਾ ਲੁਕਾ ਕੇ ਪਤਾ ਨਹੀਂ ਕਿਉਂ ਰੱਖਦੇ ਆ। ਖਾਓ ਤੇ ਖਵਾਓ, ਖੁਦਾ ਤੁਹਾਨੂੰ ਬਲੈਸ ਕਰੇ। ਹਾਲੇਲੂਇਆ। ਖੁਦਾ ਨੇ ਕਿਹਾ ਜਮ੍ਹਾਂ ਨਹੀਂ ਕਰਨਾ, ਲੁਕਾਉਣਾ ਨਹੀਂ ਆ। ਖਾਓ, ਤੁਹਾਨੂੰ ਮਿਲ ਰਿਹਾ ਹੁਣ ਖਾਓ, ਵੰਡੋ ਇੱਕ ਦੂਸਰੇ ਨੂੰ, ਖਾਈ ਜਾਓ, ਇਕੱਠਾ ਕਰੋ, ਪਰੌਂਠੇ ਬਣਾਓ ਤੇ ਨਜ਼ਾਰੇ ਕਰੋ। ਇੱਥੇ ਕਹਿੰਦੇ ਮੇਰਾ ਬੱਚਾ ਪਰੌਂਠਾ ਖਾਵੇ ਤੇ ਸੁੱਕੀ। ਬਰਾਬਰ ਰੱਖੋ ਸਾਰਿਆਂ ਨੂੰ, ਮਿਲ ਜੁਲ ਕੇ ਖਾਓ। ਪਰਮੇਸ਼ਰ ਤੁਹਾਨੂੰ ਵਧਾਵੇਗਾ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇਗਾ। ਖੁਦਾ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਆ ਕਿ ਤੁਹਾਨੂੰ ਦਵੇ ਨਾ, ਬਲਕਿ ਕਹਿੰਦਾ ਮੈਂ ਤੁਹਾਡੀ ਰੋਟੀ ਪਾਣੀ 'ਚ ਬਰਕਤ ਪਾ ਦਿਆਂਗਾ, ਤੁਹਾਡੇ 'ਚੋਂ ਬਿਮਾਰੀ ਕੱਢ ਦਿਆਂਗਾ। ਖੁਦਾਵੰਦ ਸਭ ਕੁਝ ਦੇਣ ਦੀ ਤਾਕਤ ਰੱਖਦਾ, ਕੋਈ ਕਮੀ ਨਹੀਂ ਆਏਗੀ, ਕਮੀ ਆਏਗੀ ਨਹੀਂ। ਤੁਸੀਂ ਦਲੇਰ ਹੋ, ਤਗੜੇ ਹੋ, ਮਸੀਹ ਦੇ ਵਿੱਚ ਤਗੜੇ ਹੋ। ਇਸ ਲਈ ਪਿਆਰਿਓ, ਅੱਜ ਅਸੀਂ ਸਿੱਖਦੇ ਪਏ ਹਾਂ ਕਿ ਸ਼ੈਤਾਨ ਵਿਸ਼ਵਾਸੀਆਂ ਨੂੰ ਭਰਮਾਉਣ ਵਾਸਤੇ ਵਚਨਾਂ ਦੇ ਵਿੱਚ ਹੇਰਾਫੇਰੀ ਕਰਦਾ ਆਣ ਕੇ। ਤਾਂ ਹੀ ਉਹ ਯਿਸੂ ਮਸੀਹ ਕੋਲ ਤੇ ਆਦਮ ਹਵਾ ਕੋਲ ਆ ਕੇ ਉਹਨੇ ਇਸ ਤਰ੍ਹਾਂ ਕੀਤਾ, ਉਲਟ ਪੁਲਟ ਬੋਲਿਆ ਉਹਨੇ ਸਾਰਾ ਕੁਝ। ਫਿਰ ਲੁਕਦੇ ਫਿਰਦੇ ਸੀ ਤੇ ਫਿਰ ਪਾਸਟਰਾਂ ਨੂੰ ਗੀਤ ਬਣਾਉਣੇ ਪੈ ਗਏ, ਆਦਮ ਤੂੰ।